ਜਵਾਬ ਆ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਕਿ ਸਾਈਨਸ ਦਾ ਜਿਹੜਾ ਇਲਾਜ ਹੈ ਉਹ ਸਰਜਰੀ ਹੈ ਪਰ ਬਹੁਤ ਸਾਰੇ ਬਹੁਤ ਲੋਕ ਅਜਿਹੇ ਵੀ ਹੁੰਦੇ ਨੇ ਕਿ ਜਿਨ੍ਹਾਂ ਨੇ ਸਰਜਰੀ ਵੀ ਕਰਾ ਲਈਤੀ ਹੁੰਦੀ ਹੈ ਪਰ ਉਹਨਾਂ ਨੂੰ ਆਰਾਮ ਨਹੀਂ ਆਉਂਦਾ ਫਿਰ ਉਹ ਕਿਸ ਤਰ੍ਹਾਂ ਹੁੰਦਾ ਉਹ ਇਸੇ ਕਰਕੇ ਆਯੁਰਵੇਦ ਜਿਹੜਾ ਹੈਗਾ ਇੱਕ ਬੈਸਟ ਸਾਇੰਸ ਮੰਨੀ ਗਈ ਹੈਗੀ ਕਿਉਂਕਿ ਆਯੁਰਵੇਦ ਹਮੇਸ਼ਾ ਬਿਮਾਰੀਆਂ ਦੇ ਰੂਟਸ ਤੇ ਵਰਕ ਕਰਦਾ ਕਿ ਬਿਮਾਰੀ ਕਿੱਥੋਂ ਸਟਾਰਟ ਹੋਈ ਹੈ ਜਿਹੜਾ ਸਾਈਨਸ ਹੈਗਾ ਉਹਦੀ ਅਪੀਅਰੈਂਸ ਹੈਗੀ ਆਪਣੇ ਜਿੰਨੇ ਵੀ ਸਾਈਨਸ ਦੇ ਆ ਪਾਰਟਸ ਹੈਗੇ ਮੈਗਜ਼ਲਰੀ ਬੋਨ ਹੈਗੀਆਂ ਜਾਂ ਕਈ ਵਾਰੀ ਡਾਕਟਰ ਕਹਿੰਦੇ ਨੇ ਕਿ ਤੁਹਾਡੇ ਨੱਕ ਦੀ ਹੱਡੀ ਵਧ ਗਈ ਆ ਨੀਜ਼ਲ ਪੋਲੀਪ ਹੋ ਗਏ ਜਾਂ ਸਾਹ ਨਹੀਂ ਆ ਰਿਹਾ ਨੱਕ ਬੰਦ ਹੋ ਗਿਆ ਤਾਂ ਜ਼ਿਆਦਾਤਰ ਸਾਈਨਸ ਦੀ ਸਰਜਰੀਜ਼ ਰეკਮੈਂਡ ਕਰਦੇ ਹੈਗੇ ਜੀ ਆਯੁਰਵੇਦ ਦੇ ਵਿੱਚ ਇਹ ਸਿਰਫ ਸਥਾਨ ਹੈਗੇ ਕਿ ਇਹ ਜਿਹੜੀ ਬਿਮਾਰੀ ਹੈ ਇਹ ਤੁਹਾਨੂੰ ਇਹਨਾਂ ਸਥਾਨਾਂ 'ਚ ਨਜ਼ਰ ਆ ਸਕਦੀ ਹੈ ਲੇਕਿਨ ਉਹਦਾ ਜਿਹੜਾ ਐਕਚੁਅਲੀ ਕਾਰਨ ਹੈ ਕਿ ਉਹ ਸਟਾਰਟ ਕਿੱਥੋਂ ਹੋਈ ਹੈ ਉਹ ਅਕੋਰਡਿੰਗ ਟੂ ਆਯੁਰਵੇਦ ਆ ਇਹ ਬਿਮਾਰੀ ਸਟਾਰਟ ਹੁੰਦੀ ਹੈਗੀ ਸਟਮਕ ਤੋਂ ਆਮਾਸ਼ੇ ਤੋਂ ਪੇਟ ਤੋਂ ਸਟਾਰਟ ਹੁੰਦੀ ਹੈ ਤੇ ਜਦੋਂ ਆਯੁਰਵੇਦ ਹੀ ਆਪਾਂ ਇਸ ਚੀਜ਼ ਦਾ ਟ੍ਰੀਟਮੈਂਟ ਕਰਦੇ ਹੈਗੇ ਤਾਂ ਆਪਾਂ ਜਿਹੜਾ ਕਫ ਜਮਿਆ ਹੋਇਆ ਉਹਨੂੰ ਤਾਂ ਡਾਈਲੂਟ ਕਰਦੇ ਹੀ ਹੈਗੇ ਲੇਕਿਨ ਆਪਾਂ ਮੂਲ ਥਾਨ ਦੀ ਚਿਕਿਤਸਾ ਜ਼ਿਆਦਾ ਕਰਦੇ ਨੇ ਮਤਲਬ ਪੇਟ ਦੀ ਚਿਕਿਤਸਾ ਇਹਦੇ ਚ ਜ਼ਿਆਦਾ ਕਰਦੇ ਨੇ ਇਸੇ ਕਰਕੇ ਇਦਾਂ ਹੁੰਦਾ ਹੈ ਕਿ ਤੁਸੀਂ ਜਿੰਨੀ ਵਰਜੀ ਬਰੀ ਸਾਈਨਸ ਦਾ ਆਪਰੇਟ ਕਰਾ ਲਓ ਉਹ ਬਾਰ-ਬਾਰ ਰੀਅਕਰੈਂਸ ਆਂਦੀ ਹੈ ਆਂਦੀ ਇਸੇ ਕਰਕੇ ਹੈਗੀ ਕਿਉਂਕਿ ਉਹ ਉਹਦਾ ਰੂਟ ਰੂਟ ਜਿਹੜੀ ਪਲੇਸ ਹੈਗੀ ਉਹ ਨਹੀਂ ਹੈਗੀ ਉਹ ਤੁਹਾਡਾ ਪੇਟ ਹੈਗਾ